PUNJAB HEADLINE ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ। ਸੋ ਅਸੀਂ ਇਸ ਟਾਈਮ ਮੌਜੂਦ ਆ ਜੀ thana city Nakodar ਦੇ ਵਿੱਚ, ਜਿੱਥੇ ਕਿ ਅ, ਇੱਕ ਗੋਂਸ ਮਹੱਲੇ ਦੇ ਵਿੱਚ ਹੋਈ ਲੜਾਈ ਨੂੰ ਲੈ ਕੇ ਇੱਕ ਪਕਸ਼ ਸਾਹਮਣੇ ਆਇਆ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਆ ਜੀ ਆਪਾਂ। ਸੋ ਇਹ ਤ- ਅ, ਜਿਹੜੇ ਸ਼- ਅ, ਪਾਰਟੀ ਆਈ ਹੋਈ ਹੈ, ਇਹਨਾਂ ਨਾਲ ਇਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਗੋਂਸ ਮਹੱਲੇ ਦੇ ਰਹਿਣ ਵਾਲੇ ਨੇ। ਕੁਝ ਅ, ਕੁਝ ਦਿਨ ਪਹਿਲਾਂ ਲੜਾਈ ਹੋਈ ਸੀ, ਜਿਹਦੇ ਸਬੰਧ ਵਿੱਚ ਸਾਰੇ ਇੱਥੇ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਜੀ, ਕੀ ਗੱਲ ਹੋਈ ਸੀ ਜੀ?
ਹਾਂਜੀ ਭਾਜੀ, ਇੱਥੇ ਨਾ ਆਪਣੇ ਫੱਟੀਆਂ ਲਾਈਆਂ ਸੀ। ਫੱਟੀਆਂ ਮੈਂ ਕਿਹਾ ਵੀ ਸਾਈਡ ਦੇ ਪੁੱਤ ਕਰ ਲਾ, ਫੱਟੀਆਂ ਸਾਈਡ ਤੇ ਕਰ ਲਓ।
ਬੜਾ ਉੱਚੀ ਬੋਲ ਲੱਗ ਆਇਓ ਭਾਈ, ਲੱਗ ਆਇਓ ਮਾੜਾ।
ਭਾਜੀ ਸਾਈਡ ਤੇ, ਮੈਂ ਕਿਹਾ ਫੱਟੀਆਂ ਪੁੱਤ ਫੱਟੀਆਂ ਸਾਈਡ ਤੇ ਲਾ ਲਾ ਵੀ ਇੱਥੇ ਗਾਈਆਂ ਬੰਨਣੀਆਂ ਵਾ। ਇਹ ਮੁੰਡੇ ਨੇ ਮੇਰੇ ਹੱਥੀਂ ਪੈ ਗਿਆ, ਗਾਲਾਂ ਕੱਢੀਆਂ।
ਕੀ ਨਾਮ ਕਿਹਨੇ ਨੇ, ਫੋਨ ਹੱਥੀ ਪੈ ਗਿਆ, ਨਾਮ ਬੋਲੋ।
ਇਹਦਾ ਨਾਂ ਤੰਨੂ, ਰਾਜਾ ਵੀ ਕਹਿੰਦੇ, ਤੰਨੂ ਵੀ ਕਹਿੰਦੇ ਇਹਨੂੰ। ਉੱਦਾਂ ਹੀ ਗੌਰਮੈਂਟ ਕਮੇਟੀ ਦੀ ਜਗ੍ਹਾ ਸੀ, ਨਾ ਉਹਨਾਂ ਦੀ ਨਾ ਸਾਡੀ ਆ। ਮਤਲਬ ਕਿ ਅਸੀਂ ਪਸ਼ੂ ਬੰਨ੍ਹਣ ਵਾਸਤੇ ਕਿਹਾ, ਇੰਨੀ ਗੱਲ ਹੀ ਕਹੀ ਹੈ ਮਤਲਬ ਕਿ ਇਹਨਾਂ ਨੂੰ। ਇਹਨਾਂ ਨੇ ਮੈਨੂੰ ਗਾਲ ਉਹ ਵਾਈ, ਉਹ ਮੇਰੀ ਧੀ ਭੈਣ ਮੇਰੀ ਪੁੰਨ ਦਿੱਤੀ, ਮੇਰੀ ਮਰੀ ਮਾਂ ਵੀ ਗਾਲਾਂ ਕੱਢੀਆਂ ਇਹਨਾਂ ਨੇ।
ਕਿਸ ਕਿਸ ਨੇ?
ਇਹ ਤੰਨੂ ਨੇ, ਰਾਜੇ ਨੇ। ਹਾਂਜੀ ਇਹ
ਤੇ ਤੁਹਾਡੇ ਕੋਈ ਹਮਲਾ ਵਗੈਰਾ ਕੀਤਾ ਤੇ ਦੱਸਿਆ ਤੇ ਸ- ਸੱਟਾਂ ਵਗੈਰਾ ਕਿਤੇ ਕਿਤੇ ਲੱਗੀਆਂ?
ਹਾਂਜੀ ਹਾਂਜੀ ਫਿਰ ਇਹਨੇ ਮੈਨੂੰ ਗਾਲਾਂ ਕੱਢੀਆਂ, ਘਰੇ ਜਾ ਕੇ ਡੰਡਾ ਲੈ ਕੇ ਮੈਨੂੰ ਤੇ ਫੜ ਕੇ ਮੇਰੇ ਡੰਡਾ ਮਾਰਿਆ। ਮੇਰੇ ਬੰਦੇ ਨੇ ਮੈਨੂੰ ਛਡਾਉਣ ਲੱਗਾ, ਉਹਨੂੰ ਵਿੱਚੇ ਕੁੱਟਿਆ। ਫਿਰ ਚੱਲ ਗਿਆ ਘਰ ਨੂੰ। ਇਹ ਆਈ ਆਪਣੇ ਘਰ ਚੱਲ ਗਏ, ਇਹ ਆਪਣੇ ਘਰ ਚੱਲ ਗਿਆ। ਇਹਨੇ ਕੋਠੇ ਚੜ੍ਹ ਕੇ ਵਿਹੜੇ ਇੱਟਾਂ ਬਹੁਤ ਮਾਰੀਆਂ, ਬੱਚਾ ਛੋਟਾ ਜਿਹਾ ਮਾਰਿਆ।
ਸੱਟ ਕੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਹਾਂਜੀ, ਇਹਨਾਂ ਦੇ ਲੱਗੀ।
ਕਿਹਨਾਂ ਦੇ ਲੱਗੀ?
ਫਿਰ ਇਹਨਾਂ ਇਹਨਾਂ ਇਹ ਇਹਦੇ ਇੱਟ ਇਹਦੇ ਵੱਜੀ ਆ, ਇਹਦੇ ਇੱਟ, ਇਹਨਾਂ ਦੇ ਇੱਟ ਵੱਜੀ।
ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ ਆਂਟੀ, ਇੱਧਰ ਆਇਓ, ਇੱਧਰ ਆਇਓ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਅ, ਦੱਸਿਆ ਜਾ ਰਿਹਾ ਹੈ ਕਿ ਲੜਕਾ ਜਿਹੜਾ ਕਿ ਤਰੁਣ ਰਾਜਾ ਨਾਮ ਦੇ ਵੱਲੋਂ ਜਿਹੜਾ ਕਿ ਇੱਕ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਗਿਆ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਕਿ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਟਾਂ ਕਿੱਦਾਂ ਵੱਜੀਆਂ ਤੁਹਾਡੇ ਜੀ?
ਇਹ ਤੇ ਰਾਜੇ ਨੇ, ਤੰਨੂ ਨੇ ਜਿਹੜਾ, ਉਹਨੇ ਇੱਟਾਂ ਮਾਰਦਾ ਸੀ, ਮੈਂ ਤਾਂ ਮਸੀਂ ਬਚਿਆ।
ਅੱਛਾ ਜੀ।
ਮੇਰੇ ਮੇਰੇ ਇੱਥੇ ਮਾਰਿਆ ਜੀ ਉਹਨੇ।
ਸਰੀਆ ਕਿੱਥੇ ਵੱਜਿਆ ਤੁਹਾਡੇ? ਸਰੀਆ ਕਿੰਨੇ ਮਾਰਿਆ ਸੀ ਜੀ ਤੁਹਾਡੇ?
ਉਹਦੇ ਡੈਡੀ ਆਇਆ, ਵਿਹੜੇ ਆਣ ਕੇ, ਅੰਦਰ ਆਣ ਕੇ ਮਾਰਿਆ।
ਕੀ ਨਾਮ ਹੈ ਜੀ ਉਹਦੇ ਡੈਡੀ ਦਾ?
ਉਹਦਾ ਨਾਂ ਹੈਗਾ ਜੀ ਨਰਿੰਦਰ ਕੁਮਾਰ।
ਕੀ ਕੰਮ ਕਰਦੇ ਨੇ ਜੀ ਉਹ?
ਉਹ ਆਪਣੇ ਕਮੇਟੀ 'ਚ ਕਮੇਟੀ 'ਚ ਲੱਗੇ।
ਕਾਰਪੋਰੇਸ਼ਨ 'ਚ ਕੰਮ ਕਰਦੇ।
ਹਾਂਜੀ ਹਾਂਜੀ।
ਸਰੀਆ ਉਹਨਾਂ ਨੇ ਤੁਹਾਡੇ ਮਾਰਿਆ ਸੀ?
ਹਾਂਜੀ ਹਾਂਜੀ।
ਠੀਕ। ਤੇ ਹੋਰ ਕਿਹਨਾਂ ਦੇ ਸੱਟ ਲੱਗੀ ਹੈ ਸਰ, ਮਾੜਾ ਦੱਸ ਦਿਓ ਸਰ।
ਮੇਰੇ ਉਹਨੇ ਡਾਂਗ ਮਾਰੀ ਜੀ ਪਹਿਲਾਂ, ਫਿਰ ਮੈਂ ਫੜ ਕੇ ਮੈਂ ਵੀ ਫੜ ਲਿਆ, ਮੁੜ ਕੇ ਘਰੇ ਭੱਜ ਗਿਆ।
ਅੱਛਾ ਜੀ।
ਘਰੇ ਭੱਜ ਕੇ ਕੋਠੇ ਤੋਂ ਇੱਟਾਂ ਮਾਰਨ ਲੱਗ ਪਿਆ ਆਣ ਕੇ। ਅਸੀਂ ਘਰ ਚਲੇ ਗਏ। ਮੈਂ ਕਿਹਾ ਚੱਲ ਨਿਬੜ ਗਈ ਗੱਲ। ਕੋਠੇ ਚੜ੍ਹ ਕੇ ਘਰੇ ਆਣ ਕੇ ਇਹਨਾਂ ਨੂੰ ਹੱਥੀਏ ਮਾਰ ਕੇ ਸਿਰ ਇਹਨਾਂ ਦੇ ਵੱਢ ਗਿਆ ਦੋਨਾਂ ਦੇ।
ਤੁਹਾਡੇ ਕਿ- ਤੁਹਾਡੇ ਵੀ ਸੱਟ ਲੱਗੀ ਕੋਈ?
ਹਾਂਜੀ, ਮੇਰੇ ਡਾਂਗ ਮਾਰੀ ਉਹਨੇ ਜੀ।
ਦੂਜੀ ਪਾਰਟੀ ਵਾਲੇ ਵੀ ਕਹਿ ਰਹੇ, ਕਹਿੰਦੇ ਸੱਟਾਂ ਮਾਰੀਆਂ ਕੋਈ ਉਹਨਾਂ ਦੇ।
ਨਹੀਂ, ਅਸੀਂ ਨਹੀਂ ਮਾਰੀ, ਅਸੀਂ ਇਹ ਮਾਰਾ ਹੱਥੋਂ ਪਾਈ ਹੋਏ ਸੀਗੇ ਤੇ ਮੁੜ ਕੇ ਅਸੀਂ ਘਰੇ ਚਲੇ ਗਏ।
ਜਿਹੜੇ ਜਿਨ੍ਹਾਂ ਨੇ ਤੁਹਾਡੇ ਸੱਟਾਂ ਮਾਰੀਆਂ, ਉਹ ਕਿੰਨੇ ਕਿੰਨੇ ਜਣੇ ਸੀਗੇ ਉਹ?
ਉਹ ਟਾਈਮ ਤੇ ਇੱਕੋ ਜਣਾ ਸੀ, ਮੁੜ ਕੇ ਇਹਦਾ ਡੈਡੀ ਵੀ ਨਾਲ ਆਇਆ ਜੀ।
ਉਹਦਾ ਜਿਹੜਾ ਡੈਡੀ ਆਇਆ ਸੀਗਾ, ਉਹਨੇ ਵੀ ਤੁਹਾਡੇ ਸੱਟਾਂ ਮਾਰੀਆਂ ਕੋਈ?
ਨਹੀਂ, ਮੈਂ ਕੰਦਰ ਕੁੰਡਾ ਲਾ ਲਿਆ ਸੀ ਅੰਦਰ ਜਾਣ ਕੇ।
ਜਿਹੜੀ ਲੜਾਈ ਹੋਈ ਸੀ ਘਰ ਦੇ ਬਾਹਰ ਹੋਈ ਸੀ, ਘਰ ਦੇ ਅੰਦਰ ਹੋਈ ਸੀ?
ਤੇ ਉਹ ਤਾਂ ਮੇਰੀ ਤਾਂ ਜਾਣੀ ਕਿ ਬਾਹਰ ਹੀ ਹੋਈ ਸੀਗੀ।
ਇਹਨਾਂ।
ਹੋਰ ਕਿਹਨਾਂ ਦੀ ਲੜਾਈ ਹੋਈ ਸੀ? ਤੁਹਾਡੀ ਲੜਾਈ ਹੋਈ ਸੀ?
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਭਾਜੀ ਦੀਪਾ ਜੀ।
ਦੀਪਾ ਜੀ, ਤੇ ਤੁਹਾਡੀ ਲੜਾਈ ਕਦੋਂ ਹੋਈ? ਕਿ- ਕਿ- ਅਹ ਘਰ ਦੇ ਵਿੱਚ ਹੋਈ ਕਿ ਬਾਹਰ ਹੋਈ ਸੀ?
ਭਾਜੀ ਅਸੀਂ ਅੰਦਰ ਸੁੱਤੇ ਸੀ, ਅੰਦਰ ਇਹ ਬੰਦਾ ਆਇਆ ਕੰਧ ਟੱਪ ਕੇ, ਮੁੰਡਾ ਰਾਜਾ ਕੰਧ ਟੱਪ ਕੇ ਰਸੋਈ ਦੇ ਥੱਲੋਂ ਛਾਲ।
ਅੱਛਾ ਜੀ, ਤੁਹਾਡੇ ਘਰ ਦੀ ਕੰਧ ਟੱਪ ਕੇ ਅੰਦਰ ਆ ਗਿਆ?
ਹਾਂਜੀ ਹਾਂਜੀ, ਕੰਧ ਟੱਪ ਕੇ ਸਾਡੀ ਅੰਦਰ ਆਣ ਕੇ ਲੰਮੇ ਪਿਆਂ ਦੇ ਆ ਦੇਖੋ ਕੀ ਮਾਰਿਆ ਇਹਨੇ।
ਅੱਛਾ ਜੀ, ਉਸ ਤੋਂ ਬਾਅਦ ਕੀ ਹੋਇਆ ਜੀ? ਜਿਸ ਟਾਈਮ ਤੁਹਾਡੇ ਘਰ ਦੇ ਵਿੱਚ ਇਹ ਐਂਟਰ ਹੋਇਆ, ਉਹਦੇ ਹੱਥ ਕੋਈ ਹਥਿਆਰ ਹੈਗਾ ਸੀ ਉਸ ਟਾਈਮ?
ਹਥਿਆਰ ਹਥੀਆ ਫੜਿਆ ਸੀ ਇਹਨੇ।
ਹਥਿਆਰ ਸੀਗਾ, ਠੀਕ ਹੈ।
ਹਾਂਜੀ, ਡੈਡੀ ਦਾ ਨਾਲ ਹੀ ਉਹਨੇ ਸਰੀਆ ਫੜਿਆ।
ਕਿੱਥੇ ਸੱਟ ਲੱਗੀ ਹੈ ਜੀ ਤੁਹਾਡੇ? ਸੱਟ ਕਿੱਥੇ ਲੱਗੀ ਤੁਹਾਡੇ?
ਸਾਡਾ ਦੇਖੋ ਜੀ।
ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਇੱਕ ਸ਼ਖਸ ਦੇ ਉੱਤੇ ਅ, ਕਿ ਇੱਕ ਤਰੁਣ ਨਾਮ ਦੇ ਲੜਕੇ ਰਾਜ ਉਰਫ ਰਾਜੇ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਸਿਰ ਦੇ ਵਿੱਚ ਜਿਹੜਾ ਕਿ ਕਾਫੀ ਜ਼ਿਆਦਾ ਸੱਟਾਂ ਅ, ਲੱਗੀਆਂ ਨੇ। ਤੇ ਤੁਸੀਂ ਇਸ ਦੇ ਬਾਰੇ ਕੋਈ ਡਾਕਟਰਾਂ ਨਾਲ ਐਮਐਲਆਰ ਵਗੈਰਾ ਕਟਾ ਲਈ ਹੈ ਜੀ?
ਹਾਂਜੀ।
ਠੀਕ ਹੈ ਜੀ। ਹੁਣ ਥਾਣੇ ਕੰਪਲੇਂਟ ਵੀ ਦਿੱਤੀ ਹੈ ਜੀ ਤੁਸੀਂ?
ਕੰਪਲੇਂਟ ਦਿੱਤੀ ਸੀ।
ਬਿਆਨ ਦੇ ਦਿੱਤੇ ਤੁਸੀਂ ਉਹਨਾਂ ਕੇ ਦੇਣੇ ਹਾਲੇ?
ਹਾਂ, ਦੇਣੇ ਆ ਜੀ।
ਬਿਆਨ ਦੇ ਦਿੱਤੇ, ਲਿਖਾਏ ਅੰਦਰ ਬਿਆਨ ਤੇ ਲਿਖਾਣੇ ਬਿਆਨ ਹਾਲੇ।
ਅੰਦਰ ਨਹੀਂ, ਉਹ ਅੰਦਰ ਨਹੀਂ ਲਿਖਿਆ ਕੁਛ ਵੀ। ਹਾਂਜੀ।
ਹੋਰ ਕਿਹਨਾਂ ਦੇ ਸੱਟਾਂ ਲੱਗੀਆਂ ਜੀ ਤੁਹਾਡੇ?
ਆਹ ਸਾਡੇ ਲੱਗੀਆਂ ਜੀ। ਆਹ
ਇੱਕ ਹੋਰ ਸ਼ਖਸ ਸਾਡੇ ਲੋਕ ਖੜੇ ਨੇ, ਉਹਨਾਂ ਦੇ ਵੀ ਗੱਲਬਾਤ ਕਰਾਂਗੇ। ਹਾਂਜੀ, ਕਿੱਥੇ ਕਿੱਥੇ ਸੱਟਾਂ ਲੱਗੀਆਂ ਸਰ ਤੁਹਾਡੇ?
ਆਹ ਉਂਗਲ ਟੁੱਟੀ ਆ ਤੇ ਆਹ ਸਿਰ ਇੱਥੇ ਟਾਂਕੇ ਲੱਗੇ ਇੱਥੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਕਿ ਸ਼ਹਿਰ ਦੇ ਵਿੱਚ ਆਮ ਤੌਰ ਤੇ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਸ਼ਖਸ ਜਿਹੜਾ ਕਿ ਆਂਦਾ ਹੈ, ਘਰ ਦੇ ਵਿੱਚ ਐਂਟਰ ਹੋ ਕੇ ਹਥਿਆਰ ਲੈ ਕੇ ਜਿਹੜਾ ਕਿ ਹਮਲਾ ਕਰ ਦਿੰਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਕਿ ਜਿਹੜਾ ਜਿਹੜੇ ਅ, ਲੋਕ ਖੜੇ ਨੇ, ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਕਿਸੇ ਦਾ ਸਿਰ ਪਾਟ ਗਿਆ ਹੈ ਤੇ ਕਿਸੇ ਦਾ ਉਂਗਲ ਕਿਸੇ ਦੀ ਉਂਗਲ ਟੁੱਟ ਗਈ ਹੈ ਔਰ ਐਮਐਲਆਰ ਜਿਹੜੀ ਕਿ ਥਾਣੇ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਥਾਣੇ ਦੇ ਵਿੱਚ ਜਿਹੜੇ ਬੈਠੇ ਹੋਏ ਨੇ, ਆਈਓ ਬੈਠੇ ਨੇ, ਉਹਨਾਂ ਨਾਲ ਵੀ ਇਸ ਬਾਰੇ ਗੱਲਬਾਤ ਕੀਤੀ ਜਾਊਗੀ। ਸੋ ਤਸ ਗੱਲਬਾਤ ਕਰਦੇ ਹਾਂ ਆਈਓ ਨਾਲ ਵੀ। ਸਰ, ਇੱਕ ਮਿੰਟ ਤੁਹਾਡੇ ਨਾਲ ਗੱਲ ਕਰਨੀ ਹੈ ਜੀ, ਤੁਹਾਡੇ ਨਾਲ ਇੱਕ ਮਿੰਟ ਗੱਲ। ਸੋ ਮੌਕੇ ਤੇ thana city ਦੇ ਜਿਹੜੇ ਕਿ ਆਈਓ, ਤੁਸੀਂ ਆਈਓ ਸਰ ਬਾਈਟ
ਕੋਈ ਗੱਲ ਨਹੀਂ ਜੀ, ਆਇਓ, don't worry. ਹਾਂਜੀ, ਤੁਸੀਂ ਦੱਸੋ ਜੀ,
ਤੁਸੀਂ ਮਾਮਲੇ ਨੂੰ ਹੈਂਡਲ ਕਰ ਰਹੇ ਸੀ ਨਾ ਸਰ, ਤੁਸੀਂ ਕਿਉਂ ਨਹੀਂ ਬੈਠੇ?
ਦੱਸੋ ਯਾਰ ਤੁਸੀਂ
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਜਿਹੜੇ ਕਿ ਆਈਓ ਹੈਗੇ ਨੇ, ਉਹ ਵੀ ਜਿਹੜਾ ਕਿ ਬਾਈਟ ਦੇਣ ਤੋਂ ਇਨਕਾਰ ਕਰ ਰਹੇ ਨੇ ਤੇ ਕਿਆ- ਪਹਿਲਾਂ ਇਹ ਜਿਹੜੇ ਆਈਓ ਸੀਗੇ, ਉਹੀ ਜਿਹੜਾ ਕਿ ਮਾਮਲੇ ਦੀ ਜਾਂਚ ਕਰ ਰਹੇ ਸੀ। ਹੁਣ ਜਿਹੜੇ ਆਈਓ ਨੇ, ਹੁਣ ਸਾਨੂੰ ਬਾਈਟ ਦੇਣ ਤੋਂ ਵੀ ਇਨਕਾਰ ਕਰ ਰਹੇ ਨੇ। ਇਹਨਾਂ ਦਾ ਕੀ ਨਾਮ ਹੈਗਾ ਜੀ?
ਮੈਨੂੰ ਕੀ ਹੈਗਾ?
ਰਜਿੰਦਰ ਸ਼ਰਮਾ ਜੀ ਜੀ ਕੀ ਨਾਮ ਹੈਗਾ ਇਹਨਾਂ ਦਾ। ਤੁਹਾਨੂੰ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਜਿਹੜੇ ਕਿ ਇੱਕ ਜਿਹੜੇ ਆਈਓ ਨੇ, ਇਹ ਸਾਫ਼ ਤੌਰ ਤੇ ਪਤਾ ਲੱਗਦਾ ਹੈ ਕਿ ਦੂਜੀ ਪਾਰਟੀ ਦੀ ਜਿਹੜੀ ਕਿ ਮਦਦ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਕਿ ਆਈਓ ਬੈਠੇ ਹੋਏ ਨੇ। ਤੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਈਓ ਨੇ ਦੂਜੀ ਪਾਰਟੀ ਦੀ ਜਿਹੜੀ ਕਿ ਮਦਦ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਦੀ ਨਾ ਤੇ ਗੱਲ ਸੁਣੀ ਜਾਂਦੀ ਹੈ ਤੇ ਪੁਲਿਸ ਵੱਲੋਂ ਵੀ ਅਗਰ ਬਾਈਟ ਲੈਣ ਦੀ ਕੋਸ਼ਿਸ਼ ਕਰੀਏ ਤੇ ਪੁਲਿਸ ਜਿਹੜਾ ਕਿ ਅ- ਜਿਹੜੇ ਆਈਓ ਬੈਠੇ ਨੇ, ਨਾਮ ਕੀ ਇਹਦਾ, ਪੂਰਾ ਬੜੀ ਹੋਇਆ ਰਾਜਾ, ਜਿਹੜੇ ਆਈਓ ਬੈਠੇ ਨੇ ਰਜਿੰਦਰ ਸ਼ਰਮਾ, ਅ, ਤੁਹਾਨੂੰ ਦੱਸ ਦਈਏ ਕਿ ਇੱਥੇ ਮੌਕੇ ਤੇ ਜਿਹੜੇ ਕਿ ਅ, ਇਸ ਥਾਣੇ ਸਿਟੀ ਥਾਣੇ ਦੇ ਵਿੱਚ ਐਸਐਚਓ ਅਮਨ ਸੈਣੀ ਜੀ ਨੇ ਔਰ ਉਹਨਾਂ ਵੱਲੋਂ ਡਿਊਟੀ ਲਗਾਈ ਗਈ ਹੈ ਰਜਿੰਦਰ ਸ਼ਰਮਾ ਏਐਸਆਈ ਦੇ ਆਈਓ ਦੀ, ਔਰ ਉਹਨਾਂ ਨੂੰ ਕਿਹਾ ਗਿਆ ਸੀ ਕਿ ਇਸ ਮਾਮਲੇ ਦੀ ਜਿਹੜੀ ਕਿ ਜਾਂਚ ਹੈ ਪੂਰੀ ਤਰ੍ਹਾਂ ਕੀਤੀ ਜਾਵੇ। ਪਰ ਜਿਹੜੇ ਇਸ ਵੇਲੇ ਜਿਹੜੇ ਕਿ ਆਈਓ ਬੈਠੇ ਨੇ, ਉਹ ਕਾਫੀ ਜ਼ਿਆਦਾ ਐਟੀਟਿਊਡ ਦੇ ਵਿੱਚ ਨਜ਼ਰ ਆਉਂਦੇ ਦਿਖਾਈ ਦਿੱਤੇ ਨੇ ਤੇ ਜਿਹੜਾ ਕਿ ਬਾਈਟ ਦੇਣ ਤੋਂ ਵੀ ਸਾਨੂੰ ਅ, ਇਨਕਾਰ ਕਰ ਦਿੱਤਾ ਹੈ। ਸੋ ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ Gurpreet Singh, Punjab headline news channel, Jalandhar.